ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ PK Punjabi kahaniyan ਦੇ ਚੈਨਲ 'ਤੇ। ਹਾਜ਼ਰ ਹਾਂ ਇੱਕ ਹੋਰ ਨਵੀਂ ਕਹਾਣੀ ਲੈ ਕੇ। ਉਮੀਦ ਕਰਦੇ ਹਾਂ ਕਿ ਤੁਸੀਂ ਕਹਾਣੀ ਨੂੰ ਐਂਡ ਤੱਕ ਜ਼ਰੂਰ ਸੁਣੋਗੇ। ਇਸ ਕਹਾਣੀ ਤੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸ਼ੁਰੂ ਕਰਦੇ ਹਾਂ ਕਹਾਣੀ ਨੂੰ। ਮੀਰਾ ਆਪਣੀ ਸੱਸ ਸਹੁਰੇ ਨੂੰ ਰੋਟੀ ਖਵਾਉਣ ਤੋਂ ਬਾਅਦ ਜਿਵੇਂ ਹੀ ਰਸੋਈ ਵਿੱਚ ਬਰਤਨ ਰੱਖਣ ਲਈ ਜਾਣ ਲੱਗੀ ਤਾਂ ਪਿੱਛੋਂ ਹੀ ਉਸਦੇ ਸਹੁਰੇ ਨੇ ਆਵਾਜ਼ ਮਾਰ ਦਿੱਤੀ ਤੇ ਕਿਹਾ, ਬੇਟਾ, ਅੱਜ ਤੂੰ ਖਾਣਾ ਬਹੁਤ ਹੀ ਸਵਾਦ ਬਣਾਇਆ ਹੈ। ਪੇਟ ਭਰਨ ਨਾਲ ਮਨ ਦੀ ਸੰਤੁਸ਼ਟੀ ਵੀ ਹੋ ਗਈ। ਇੰਨਾ ਵਧੀਆ ਖਾਣਾ ਖਾਣ ਤੋਂ ਬਾਅਦ ਜੇਕਰ ਹੁਣ ਇੱਕ ਵੇਸਣ ਦਾ ਲੱਡੂ ਮਿਲ ਜਾਂਦਾ ਜੋ ਤੂੰ ਕੱਲ੍ਹ ਬਣਾਏ ਸੀ ਤਾਂ ਮਜ਼ਾ ਆ ਜਾਂਦਾ। ਸਹੁਰੇ ਦੇ ਇੰਨਾ ਕਹਿੰਦਿਆਂ ਹੀ ਮੀਰਾ ਗੁੱਸੇ ਨਾਲ ਮੱਚ ਗਈ। ਰਸੋਈ ਵਿੱਚ ਗਈ ਅਤੇ ਵੇਸਣ ਦੇ ਲੱਡੂਆਂ ਵਾਲਾ ਡੱਬਾ ਲਿਆ ਕੇ ਆਪਣੇ ਸਹੁਰੇ ਦੇ ਸਾਹਮਣੇ ਪਏ ਮੇਜ਼ ਦੇ ਉੱਪਰ ਜ਼ੋਰ ਦੀ ਸੁੱਟ ਦਿੱਤਾ ਅਤੇ ਆਪਣੇ ਕਮਰੇ ਵਿੱਚ ਜਾ ਕੇ ਮੂੰਹ ਵਿੱਚ ਬੜਬੜਾਉਣ ਲੱਗੀ ਕਿ ਨਾ ਜਾਣੇ ਇਹਨਾਂ ਨੇ ਮੈਨੂੰ ਕੀ ਸਮਝ ਕੇ ਰੱਖਿਆ ਹੈ। ਮੈਂ ਇਹਨਾਂ ਦੇ ਘਰ ਦੇ ਸਾਰੇ ਕੰਮ ਕਰਦੀ ਰਹਿੰਦੀ ਹਾਂ। ਮੈਂ ਤਾਂ ਬਸ ਇਹਨਾਂ ਦੀ ਇੱਕ ਨੌਕਰਾਣੀ ਬਣ ਕੇ ਰਹਿ ਗਈ ਹਾਂ, ਇਸ ਤੋਂ ਵੱਧ ਕੇ ਹੋਰ ਕੁਛ ਨਹੀਂ। ਆਖਰ ਮੈਂ ਇੱਕ ਇਨਸਾਨ ਹਾਂ, ਸੋਚਦੇ ਹੋਏ ਆਪਣੀ ਸਹੇਲੀ ਦੀਆਂ ਸਾਰੀਆਂ ਗੱਲਾਂ ਯਾਦ ਆਉਣ ਲੱਗੀਆਂ। ਦਰਅਸਲ ਅੱਜ ਸੁਬਾਹ ਦੀ ਗੱਲ ਹੈ ਜਦੋਂ ਉਸਦੀ ਸਹੇਲੀ ਰੂਬੀ ਉਸ ਨੂੰ ਮਿਲਣ ਦੇ ਲਈ ਉਸਦੇ ਘਰ ਆਈ ਸੀ। ਰੂਬੀ ਆਪਣੇ ਸਹੁਰਿਆਂ ਨਾਲ ਝਗੜਾ ਕਰਕੇ ਅਲੱਗ ਹੋ ਚੁੱਕੀ ਸੀ। ਇੱਥੋਂ ਤੱਕ ਕਿ ਉਹ ਆਪਣੇ ਪਤੀ ਤੋਂ ਵੀ ਅਲੱਗ ਰਹਿੰਦੀ ਸੀ ਅਤੇ ਹੁਣ ਮਲਟੀਨੈਸ਼ਨਲ ਕੰਪਨੀ ਵਿੱਚ ਜੋਬ ਕਰਦੀ ਸੀ। ਉਸਦੇ ਹਿਸਾਬ ਨਾਲ ਤਾਂ ਉਹ ਇੱਕ ਬਹੁਤ ਹੀ ਪਰਫੈਕਟ ਜ਼ਿੰਦਗੀ ਜਿਉ ਰਹੀ ਸੀ। ਜਿਸ ਸਮੇਂ ਰੂਬੀ ਮੀਰਾ ਨੂੰ ਮਿਲਣ ਲਈ ਆਈ ਸੀ, ਉਸ ਸਮੇਂ ਤਕਰੀਬਨ 10 ਵੱਜ ਰਹੇ ਸਨ ਅਤੇ ਮੀਰਾ ਉਸ ਸਮੇਂ ਵਿੱਚ ਰਸੋਈ ਦਾ ਸਾਰਾ ਕੰਮ ਕਰ ਰਹੀ ਸੀ ਅਤੇ ਖਾਣਾ ਬਣਾ ਰਹੀ ਸੀ ਅਤੇ ਬੜੇ ਹੀ ਪਿਆਰ ਨਾਲ ਸਾਰਿਆਂ ਨੂੰ ਖਾਣਾ ਖਵਾ ਰਹੀ ਸੀ। ਮੀਰਾ ਘਰ ਦੇ ਕੰਮ ਕਰਨ ਵਿੱਚ ਕਦੇ ਵੀ ਝਿਜਕਦੀ ਨਹੀਂ ਸੀ। ਉਹ ਹਮੇਸ਼ਾ ਖਾਣਾ ਟਾਈਮ ਨਾਲ ਬਣਾ ਲੈਂਦੀ ਸੀ ਅਤੇ ਆਪਣੇ ਸੱਸ ਸਹੁਰੇ ਅਤੇ ਆਪਣੇ ਪਤੀ ਦੀ ਪੂਰੀ ਸ਼ਿੱਦਤ ਨਾਲ ਸੇਵਾ ਕਰਦੀ ਹੁੰਦੀ ਸੀ। ਆਪਣੀ ਸਹੇਲੀ ਨਾਲ ਕੁਝ ਵਕਤ ਬਿਤਾਉਣ ਲਈ ਮੀਰਾ ਨੇ ਜਲਦੀ ਜਲਦੀ ਆਪਣਾ ਰਸੋਈ ਦਾ ਕੰਮ ਨਿਬੇੜਿਆ ਅਤੇ ਫਿਰ ਆਪਣੀ ਸਹੇਲੀ ਰੂਬੀ ਲਈ ਚਾਹ ਬਣਾ ਕੇ ਕਮਰੇ ਵਿੱਚ ਲੈ ਗਈ ਅਤੇ ਰੂਬੀ ਕੋਲ ਜਾ ਕੇ ਬੈਠ ਗਈ ਅਤੇ ਉਸ ਤੋਂ ਪੁੱਛਣ ਲੱਗੀ, ਹੋਰ ਦੱਸ ਰੂਬੀ, ਤੇਰੀ ਨੌਕਰੀ ਹੁਣ ਕਿਵੇਂ ਚੱਲ ਰਹੀ ਹੈ? ਸਭ ਠੀਕ ਤਾਂ ਹੈ ਨਾ? ਰੂਬੀ ਮੂੰਹ ਜਿਹਾ ਬਣਾ ਕੇ ਬੋਲੀ, ਮੇਰਾ ਤਾਂ ਬਾਅਦ ਵਿੱਚ ਦੱਸਾਂਗੀ, ਪਰ ਤੇਰੇ ਨਾਲ ਜੋ ਕੁਝ ਹੋ ਰਿਹਾ ਹੈ ਉਹ ਬਿਲਕੁਲ ਵੀ ਚੰਗਾ ਨਹੀਂ ਹੋ ਰਿਹਾ। ਸਹੇਲੀ ਦੀ ਗੱਲ ਸੁਣ ਕੇ ਮੀਰਾ ਉਲਝਣ ਵਿੱਚ ਪੈ ਗਈ। ਉਸ ਨੂੰ ਕੁਝ ਸਮਝ ਨਹੀਂ ਆ ਰਿਹਾ ਸੀ ਅਤੇ ਉਸਨੇ ਕਿਹਾ, ਰੂਬੀ, ਮੈਂ ਕੁਝ ਸਮਝੀ ਨਹੀਂ, ਸਾਫ਼-ਸਾਫ਼ ਦੱਸ ਤੂੰ ਕੀ ਕਹਿਣਾ ਚਾਹੁੰਦੀ ਏਂ? ਉਹੀ ਮੀਰਾ, ਤੂੰ ਬੜੀ ਭੋਲੀ ਏਂ ਯਾਰ, ਚੰਗੇ ਘਰ ਤੋਂ ਆਈ ਹੈ, ਪੜ੍ਹੀ ਲਿਖੀ ਹੈ, ਤਾਂ ਵੀ ਆਪਣੇ ਸਹੁਰੇ ਪਰਿਵਾਰ ਵਾਲਿਆਂ ਦੀ ਨੌਕਰਾਣੀ ਬਣਨ ਦੀ ਕੀ ਜ਼ਰੂਰਤ ਹੈ ਤੈਨੂੰ? ਤਾਂ ਮੀਰਾ ਹੈਰਾਨ ਹੁੰਦੇ ਹੋਏ ਬੋਲੀ, ਰੂਬੀ, ਤੂੰ ਇਹ ਕਿਹੋ ਜਿਹੀਆਂ ਗੱਲਾਂ ਕਰ ਰਹੀ ਹੈ? ਮੈਂ ਆਪਣੇ ਸਹੁਰੇ ਘਰ ਵਿੱਚ ਨੌਕਰਾਣੀ ਕਿਸ ਤਰ੍ਹਾਂ ਹੋ ਗਈ? ਇਹ ਤਾਂ ਮੇਰਾ ਆਪਣਾ ਪਰਿਵਾਰ ਹੈ, ਇੰਨਾ ਪਿਆਰ ਕਰਨ ਵਾਲਾ ਪਤੀ ਮਿਲਿਆ ਹੈ ਮੈਨੂੰ ਅਤੇ ਮੇਰੀ ਸੱਸ ਤੇ ਸਹੁਰਾ ਤਾਂ ਮੈਨੂੰ ਇੰਨਾ ਪਿਆਰ ਕਰਦੇ ਹਨ ਕਿ ਪਿਆਰ ਕੋਈ ਵੀ ਆਪਣੀ ਬੇਟੀ ਨੂੰ ਨਹੀਂ ਕਰਦਾ। ਇਸ ਘਰ ਵਿੱਚ ਮੈਨੂੰ ਲਕਸ਼ਮੀ ਦਾ ਦਰਜਾ ਦਿੱਤਾ ਜਾਂਦਾ ਹੈ। ਤਾਂ ਮੈਂ ਵੀ ਆਪਣੇ ਸਹੁਰੇ ਪਰਿਵਾਰ ਵਾਲਿਆਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੀ ਹਾਂ। ਰੂਬੀ ਫਿਰ ਤੋਂ ਮੂੰਹ ਬਣਾਉਂਦੇ ਹੋਏ ਬੋਲੀ, ਹਾਂ, ਬਸ ਤੈਨੂੰ ਗ੍ਰਹਿ ਲਕਸ਼ਮੀ ਕਹਿ ਕੇ ਹੀ ਤਾਂ ਤੇਰੇ ਘਰ ਵਾਲਿਆਂ ਨੇ ਤੈਨੂੰ ਬੇਵਕੂਫ ਬਣਾ ਕੇ ਰੱਖਿਆ ਹੈ, ਆਪਣੀਆਂ ਉਂਗਲਾਂ 'ਤੇ ਨਚਾ ਰਹੇ ਹਨ ਤੈਨੂੰ ਇਹ ਸਾਰੇ ਅਤੇ ਤੈਨੂੰ ਲੱਗਦਾ ਹੈ ਕਿ ਮੇਰੀ ਇਸ ਘਰ ਵਿੱਚ ਬਹੁਤ ਅਹਿਮੀਅਤ ਹੈ। ਮੀਰਾ, ਤੂੰ ਇਹਨਾਂ ਲਈ ਸਿਰਫ ਇੱਕ ਨੌਕਰਾਣੀ ਬਣ ਕੇ ਰਹਿ ਗਈ ਹੈ, ਕਦੇ ਆਪਣੇ ਬਾਰੇ ਵੀ ਸੋਚਿਆ ਕਰ। ਸਵੇਰ ਤੋਂ ਲੈ ਕੇ ਰਾਤ ਤੱਕ ਤੂੰ ਇੱਕ ਨੌਕਰਾਣੀ ਦੀ ਤਰ੍ਹਾਂ ਇਹਨਾਂ ਦੇ ਅੱਗੇ ਪਿੱਛੇ ਘੁੰਮਦੀ ਹੈ। ਤੇਰੀ ਆਪਣੀ ਵੀ ਕੋਈ ਪ੍ਰਾਈਵੇਟ ਲਾਈਫ ਹੈ ਜਾਂ ਨਹੀਂ? ਪਿਆਰ ਦੀ ਆੜ ਵਿੱਚ ਸਾਰੇ ਤੇਰਾ ਫਾਇਦਾ ਉਠਾ ਰਹੇ ਹਨ। ਜੇਕਰ ਹੁਣ ਵੀ ਤੂੰ ਨਾ ਸੰਭਲੀ ਤਾਂ ਤੈਨੂੰ ਬਾਅਦ ਵਿੱਚ ਬਹੁਤ ਪਛਤਾਉਣਾ ਪੈ ਸਕਦਾ ਹੈ। ਤੂੰ ਇਹਨਾਂ ਸਾਰਿਆਂ ਨੂੰ ਦੱਸ ਦੇ ਕਿ ਤੂੰ ਇਸ ਜ਼ਮਾਨੇ ਦੀ ਪੜ੍ਹੀ ਲਿਖੀ ਕੁੜੀ ਹੈ, ਇਹਨਾਂ ਦੀ ਨੌਕਰਾਣੀ ਨਹੀਂ ਜੋ ਸਾਰਾ ਦਿਨ ਇਹਨਾਂ ਦਾ ਖਿਆਲ ਰੱਖਦੀ ਫਿਰੇ। ਕਦੇ ਤਾਂ ਆਪਣੇ ਲਈ ਵੀ ਸਮਾਂ ਕੱਢ ਕੇ ਬਾਹਰਲੀ ਦੁਨੀਆ ਦੇਖ, ਸ਼ੋਪਿੰਗ ਕਰਨ ਲਈ ਜਾ, ਨਵੇਂ ਸਟਾਈਲ ਦੇ ਕੱਪੜੇ ਪਹਿਨ, ਆਪਣੀਆਂ ਸਹੇਲੀਆਂ ਦੇ ਨਾਲ ਕੁਝ ਸਮਾਂ ਬਿਤਾ। ਮੈਨੂੰ ਦੇਖ, ਮੈਂ ਅੱਜ ਦੇ ਜ਼ਮਾਨੇ ਦੀ ਆਤਮ ਨਿਰਭਰ ਔਰਤ ਹਾਂ। ਮੇਰੇ ਸਹੁਰਿਆਂ ਨੇ ਮੈਨੂੰ ਦਬਾਉਣ ਦੀ ਬਹੁਤ ਕੋਸ਼ਿਸ਼ ਕੀਤੀ ਤਾਂ ਮੈਂ ਉਹਨਾਂ ਨੂੰ ਛੱਡ ਕੇ ਆਪਣੀ ਨਵੀਂ ਜ਼ਿੰਦਗੀ ਵਸਾ ਲਈ। ਮੇਰਾ ਪਤੀ ਮੈਨੂੰ ਆਪਣੇ ਹਿਸਾਬ ਨਾਲ ਚਲਾਉਣਾ ਚਾਹੁੰਦਾ ਸੀ, ਮੈਂ ਉਸ ਨਾਲੋਂ ਵੀ ਆਪਣੇ ਸਾਰੇ ਰਿਸ਼ਤੇ ਤੋੜ ਦਿੱਤੇ। ਅੱਜ ਮੈਂ ਇਕੱਲੀ ਰਹਿ ਗਈ ਹਾਂ, ਪਰ ਮੈਂ ਖੁਸ਼ ਹਾਂ। ਇਸ ਲਈ ਮੈਂ ਤੈਨੂੰ ਸਮਝਾ ਰਹੀ ਹਾਂ ਕਿ ਤੂੰ ਇਹਨਾਂ ਦੇ ਪਿਆਰ ਦੇ ਝੂਠੇ ਝਾਂਸੇ ਦੇ ਵਿੱਚ ਆ ਕੇ ਕਿਉਂ ਆਪਣੀ ਜ਼ਿੰਦਗੀ ਬਰਬਾਦ ਕਰਨ 'ਤੇ ਤੁਲੀ ਹੋਈ ਹੈ। ਆਪਣੀ ਸਹੇਲੀ ਦੀਆਂ ਇਹਨਾਂ ਗੱਲਾਂ ਨੂੰ ਸੁਣ ਕੇ ਮੀਰਾ ਸੋਚ ਵਿੱਚ ਡੁੱਬ ਗਈ ਅਤੇ ਫਿਰ ਉਹ ਸੋਚਣ ਲਈ ਮਜਬੂਰ ਹੋ ਗਈ, ਰੂਬੀ, ਇਹ ਸਭ ਛੱਡ ਯਾਰ, ਤੂੰ ਕਿਹੜੀਆਂ ਗੱਲਾਂ ਲੈ ਕੇ ਬਹਿ ਗਈ? ਆਪਾਂ ਇੰਨੇ ਦਿਨਾਂ ਬਾਅਦ ਮਿਲੇ ਹਾਂ, ਕੋਈ ਹਾਸੇ ਮਜ਼ਾਕ ਵਾਲੀਆਂ ਗੱਲਾਂ ਕਰਦੇ ਹਾਂ। ਉਸ ਸਮੇਂ ਮੀਰਾ ਨੇ ਆਪਣੀ ਸਹੇਲੀ ਰੂਬੀ ਦੀਆਂ ਗੱਲਾਂ ਨੂੰ ਨਜ਼ਰਅੰਦਾਜ਼ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਪਰ ਇੱਕ ਇੱਕ ਸ਼ਬਦ ਉਸਦੇ ਦਿਲ ਤੇ ਦਿਮਾਗ ਦੇ ਵਿੱਚ ਬੈਠ ਚੁੱਕਿਆ ਸੀ।
ਰੂਬੀ ਦੀਆਂ ਗੱਲਾਂ ਸੁਣਨ ਤੋਂ ਬਾਅਦ ਉਸ ਨੂੰ ਸੱਚਮੁੱਚ ਹੀ ਅਜਿਹਾ ਲੱਗਣ ਲੱਗ ਪਿਆ ਕਿ ਜਿਵੇਂ ਉਸ ਦਾ ਸਹੁਰਾ ਪਰਿਵਾਰ ਉਸ ਦਾ ਸਿਰਫ ਇਸਤੇਮਾਲ ਕਰ ਰਿਹਾ ਹੋਵੇ ਤੇ ਉਹਨਾਂ ਦੀਆਂ ਨਜ਼ਰਾਂ ਵਿੱਚ ਉਸ ਦੀ ਇਮੇਜ ਸਿਰਫ ਇੱਕ ਨੌਕਰਾਣੀ ਦੀ ਰਹਿ ਗਈ ਹੋਵੇ। ਥੋੜ੍ਹੀ ਦੇਰ ਬਾਅਦ ਉਸਦੀ ਸਹੇਲੀ ਰੂਬੀ ਨੇ ਕਿਹਾ, ਅੱਛਾ ਠੀਕ ਹੈ ਮੀਰਾ, ਮੈਂ ਹੁਣ ਚੱਲਦੀ ਹਾਂ, ਬਹੁਤ ਸਮਾਂ ਹੋ ਗਿਆ ਹੈ, ਕੁਝ ਦਿਨਾਂ ਤੋਂ ਮੈਂ ਬਿਊਟੀ ਪਾਰਲਰ ਵੀ ਨਹੀਂ ਗਈ, ਇਸ ਦੇ ਲਈ ਮੈਂ ਬਿਊਟੀ ਪਾਰਲਰ ਵੀ ਜਾਣਾ ਹੈ। ਉਹ ਕੀ ਹੈ ਨਾ ਕਿ ਮੈਂ ਆਪਣਾ ਪੂਰਾ ਖਿਆਲ ਰੱਖਦੀ ਹਾਂ, ਰੂਬੀ ਨੇ ਥੋੜ੍ਹਾ ਘਮੰਡੀ ਜਿਹੇ ਲਹਿਜ਼ੇ ਵਿੱਚ ਕਿਹਾ। ਫਿਰ ਰੂਬੀ ਨੇ ਹੱਸ ਕੇ ਆਪਣਾ ਪਰਸ ਉਠਾਉਂਦੇ ਹੋਏ ਕਿਹਾ, ਮੀਰਾ, ਹੋ ਸਕੇ ਤਾਂ ਤੈਨੂੰ ਮੇਰੀਆਂ ਗੱਲਾਂ ਜ਼ਰੂਰ ਬੁਰੀਆਂ ਲੱਗੀਆਂ ਹੋਣਗੀਆਂ, ਪਰ ਮੇਰੀਆਂ ਗੱਲਾਂ ਵਿੱਚ ਪੂਰੀ ਸੱਚਾਈ ਹੈ। ਇੱਕ ਵਾਰੀ ਇਸ ਵਿਸ਼ੇ 'ਤੇ ਜ਼ਰੂਰ ਸੋਚ ਕੇ ਦੇਖੀਂ। ਤੇ ਫਿਰ ਰੂਬੀ ਉੱਥੋਂ ਚਲੀ ਗਈ। ਮੀਰਾ ਬੇਟਾ, ਮੀਰਾ ਬੇਟਾ, ਮੇਰਾ ਚਸ਼ਮਾ ਤਾਂ ਫੜਾਉਣਾ, ਮੈਨੂੰ ਕੁਝ ਨਜ਼ਰ ਨਹੀਂ ਆ ਰਿਹਾ, ਕਿਉਂਕਿ ਚਸ਼ਮੇ ਤੋਂ ਬਿਨਾਂ ਤਾਂ ਮੈਂ ਅਖਬਾਰ ਵੀ ਨਹੀਂ ਪੜ੍ਹ ਸਕਦਾ ਤੇ ਮੇਰਾ ਦਿਲ ਕਰ ਰਿਹਾ ਹੈ ਕਿ ਮੈਂ ਹੁਣ ਅਖਬਾਰ ਪੜ੍ਹਾਂ। ਅਚਾਨਕ ਆਈ ਆਪਣੇ ਸਹੁਰੇ ਦੀ ਆਵਾਜ਼ ਸੁਣ ਕੇ ਮੀਰਾ ਗੁੱਸੇ ਵਿੱਚ ਅੱਗ ਬਬੂਲੀ ਹੋ ਗਈ। ਹਜੇ ਮੇਰੇ ਕੋਲ ਬਿਲਕੁਲ ਵੀ ਸਮਾਂ ਨਹੀਂ ਹੈ ਤੁਹਾਡਾ ਚਸ਼ਮਾ ਲੱਭਣ ਲਈ। ਜੇਕਰ ਤੁਸੀਂ ਚਸ਼ਮੇ ਤੋਂ ਬਿਨਾਂ ਅਖਬਾਰ ਨਹੀਂ ਪੜ੍ਹ ਸਕਦੇ ਤਾਂ ਥੋੜ੍ਹੀ ਦੇਰ ਲਈ ਅਖਬਾਰ ਨੂੰ ਛੱਡ ਦਿਓ। ਜ਼ਰੂਰੀ ਨਹੀਂ ਹੈ ਕਿ ਤੁਸੀਂ ਅਖਬਾਰ ਅੱਜ ਹੀ ਪੜ੍ਹੋ। ਆਪਣੀ ਨੂੰਹ ਮੀਰਾ ਤੋਂ ਇਸ ਤਰ੍ਹਾਂ ਦੇ ਜਵਾਬ ਦੀ ਉਸ ਦੇ ਸਹੁਰੇ ਨੇ ਕਦੀ ਵੀ ਕਲਪਨਾ ਨਹੀਂ ਸੀ ਕੀਤੀ, ਕਿਉਂਕਿ ਮੀਰਾ ਤਾਂ ਹਮੇਸ਼ਾ ਹੱਸਦੇ ਹੱਸਦੇ ਉਹਨਾਂ ਦੇ ਕੰਮ ਕਰ ਦਿਆ ਕਰਦੀ ਸੀ। ਉਹ ਵੀ ਉਸ ਦੇ ਇਸ ਤਰ੍ਹਾਂ ਦੇ ਜਵਾਬ ਸੁਣ ਕੇ ਥੋੜ੍ਹਾ ਜਿਹਾ ਹੈਰਾਨ ਹੋ ਗਏ। ਫਿਰ ਉਹਨਾਂ ਨੇ ਇਸ ਗੱਲ ਨੂੰ ਨਜ਼ਰਅੰਦਾਜ਼ ਕਰ ਦਿੱਤਾ। ਮੀਰਾ ਨੇ ਜੇ ਇਸ ਤਰ੍ਹਾਂ ਜਵਾਬ ਦਿੱਤਾ ਤਾਂ ਉਸਦੀ ਸੱਸ ਵੀ ਹੈਰਾਨ ਰਹਿ ਗਈ। ਮੀਰਾ ਦੇ ਸਹੁਰੇ ਨੇ ਮੀਰਾ ਦੀ ਸੱਸ ਨੂੰ ਕਿਹਾ ਕਿ ਮੀਰਾ ਨੂੰ ਕੀ ਹੋਇਆ ਹੈ, ਅੱਜ ਉਹ ਇਸ ਤਰ੍ਹਾਂ ਮੈਨੂੰ ਗੁੱਸੇ ਵਿੱਚ ਕਿਉਂ ਬੋਲੀ ਹੈ, ਜਿਸ ਤਰ੍ਹਾਂ ਉਹ ਅੱਜ ਤੱਕ ਕਦੇ ਨਹੀਂ ਬੋਲੀ। ਇੰਨਾ ਤਾਂ ਆਪਣੇ ਨਾਲ ਬਹੁਤ ਖੁਸ਼ ਰਹਿੰਦੀ ਸੀ, ਅੱਜ ਇਹਨੂੰ ਅਚਾਨਕ ਕੀ ਹੋ ਗਿਆ? ਮੈਂ ਵੀ ਇਹੀ ਸੋਚ ਰਹੀ ਹਾਂ ਕਿ ਅੱਜ ਨੂੰਹ ਨੂੰ ਹੋ ਕੀ ਗਿਆ ਹੈ, ਪਰ ਕੋਈ ਗੱਲ ਨਹੀਂ, ਹੋ ਸਕਦਾ ਕਿ ਕਿਸੇ ਗੱਲ ਤੋਂ ਕੋਈ ਪਰੇਸ਼ਾਨ ਤਾਂ ਨਹੀਂ ਹੈ। ਮੇਰੇ ਦਿਮਾਗ 'ਚ ਵੀ ਇਹ ਗੱਲਾਂ ਚੱਲ ਰਹੀਆਂ ਨੇ। ਤੁਸੀਂ ਚਿੰਤਾ ਨਾ ਕਰੋ, ਮੈਂ ਬਾਅਦ ਵਿੱਚ ਗੱਲ ਕਰਦੀ ਹਾਂ, ਉਸਨੂੰ ਪੁੱਛਦੀ ਹਾਂ ਕਿ ਕੋਈ ਗੱਲ ਦੀ ਟੈਨਸ਼ਨ ਹੈ ਤਾਂ ਦੱਸ ਦੇਵੇ। ਉਸੇ ਸਮੇਂ ਤਾਂ ਉਹਨਾਂ ਨੇ ਵੀ ਕੁਝ ਨਹੀਂ ਕਹਿਣਾ ਠੀਕ ਸਮਝਿਆ।
ਪਰ ਥੋੜ੍ਹੀ ਦੇਰ ਬਾਅਦ ਹੀ ਮੀਰਾ ਦੀ ਸੱਸ ਉਸ ਕੋਲ ਆਈ ਤੇ ਬੜੇ ਹੀ ਪਿਆਰ ਨਾਲ ਪੁੱਛਣ ਲੱਗੀ ਕਿ ਮੀਰਾ ਬੇਟਾ, ਕੁਝ ਪਰੇਸ਼ਾਨ ਲੱਗ ਰਹੀ ਹੈ, ਕੀ ਹੋਇਆ? ਸਿਹਤ ਤੇਰੀ ਠੀਕ ਹੈ ਨਾ? ਕੋਈ ਗੱਲ ਹੈ ਤਾਂ ਸਾਡੇ ਨਾਲ ਸ਼ੇਅਰ ਕਰ, ਅਸੀਂ ਉਸ ਗੱਲ ਦਾ ਜ਼ਰੂਰ ਹੱਲ ਕੱਢਾਂਗੇ। ਪਰ ਇਸ ਗੱਲ ਤੋਂ ਵੀ ਮੀਰਾ ਨੂੰ ਕੁਝ ਅਜਿਹਾ ਹੀ ਲੱਗਿਆ ਜਿਵੇਂ ਉਸਦੀ ਸੱਸ ਚਲਾਕੀ ਦਿਖਾ ਕੇ ਉਸ ਨਾਲ ਆਪਣੇਪਣ ਦਾ ਦਿਖਾਵਾ ਕਰ ਰਹੀ ਹੋਵੇ, ਤਾਂ ਉਹ ਹੋਰ ਵੀ ਜ਼ਿਆਦਾ ਭੜਕ ਗਈ ਤੇ ਕਹਿਣ ਲੱਗੀ, ਮੈਨੂੰ ਭਲਾ ਕੀ ਪਰੇਸ਼ਾਨੀ ਹੋ ਸਕਦੀ ਹੈ? ਮੈਂ ਤਾਂ ਇੱਥੇ ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਦੂਰ ਕਰਨ ਲਈ ਬੈਠੀ ਹਾਂ ਨਾ। ਮੈਨੂੰ ਤਾਂ ਤੁਸੀਂ ਘਰ ਦੀ ਨੌਕਰਾਣੀ ਬਣਾ ਕੇ ਰੱਖਿਆ ਹੈ, ਜੋ ਇੱਕ ਕੰਮ ਕਰੇ ਤੇ ਦੂਜਾ ਸ਼ੁਰੂ, ਦੂਜਾ ਕਰੇ ਤਾਂ ਤੀਜਾ ਸ਼ੁਰੂ। ਤੁਸੀਂ ਸਾਰਿਆਂ ਨੇ ਮੈਨੂੰ ਨੌਕਰਾਣੀ ਹੀ ਸਮਝਿਆ ਹੈ। ਤੁਹਾਨੂੰ ਕੀ ਲੱਗਦਾ ਹੈ ਕਿ ਤੁਹਾਡੀ ਇਹਨਾਂ ਚਲਾਕੀਆਂ, ਇਹਨਾਂ ਚਿਕਨੀ ਚੁਪੜੀ ਗੱਲਾਂ ਵਿੱਚ ਮੈਂ ਸਿਰਫ ਫਿਰ ਤੋਂ ਆ ਜਾਵਾਂਗੀ? ਅੱਜ ਤੋਂ ਬਾਅਦ ਮੈਂ ਘਰ ਦਾ ਕੋਈ ਵੀ ਕੰਮ ਨਹੀਂ ਕਰਾਂਗੀ। ਆਪਣਾ ਕੰਮ ਆਪ ਕਰਨਾ ਤੁਹਾਨੂੰ ਪਵੇਗਾ। ਤੁਸੀਂ ਆਪਣੇ ਹਿਸਾਬ ਲਾ ਲਵੋ ਜੇ ਅੱਜ ਤੋਂ ਬਾਅਦ ਮੈਨੂੰ ਕੰਮ ਕਿਹਾ ਤਾਂ। ਅੱਜ ਪਹਿਲੀ ਵਾਰ ਆਪਣੀ ਨੂੰਹ ਦੇ ਮੂੰਹੋਂ ਅਜਿਹੇ ਕੌੜੇ ਬੋਲ ਸੁਣ ਕੇ ਮੀਰਾ ਦੀ ਸੱਸ ਉਦਾਸ ਹੋ ਗਈ ਤੇ ਚੁੱਪਚਾਪ ਬਾਹਰ ਚਲੀ ਗਈ। ਰਾਤ ਦੇ ਸਮੇਂ ਮੀਰਾ ਨੇ ਕੋਈ ਵੀ ਸਬਜ਼ੀ ਵਗੈਰਾ ਨਾ ਬਣਾਈ ਤੇ ਦੁਪਹਿਰ ਵਾਲੀ ਸਬਜ਼ੀ ਹੀ ਡਿਨਰ ਦੇ ਖਾਣੇ ਵਿੱਚ ਲਿਆ ਕੇ ਅੱਗੇ ਰੱਖ ਦਿੱਤੀ ਜ਼ੋਰ ਨਾਲ। ਦੁਪਹਿਰ ਦੀ ਸਬਜ਼ੀ ਦੇਖਦੇ ਹੋਏ ਮੀਰਾ ਦਾ ਪਤੀ ਬੋਲਿਆ, ਮੀਰਾ, ਫਿਰ ਤੋਂ ਉਹੀ ਦੁਪਹਿਰ ਵਾਲੀ ਸਬਜ਼ੀ? ਕੀ ਰਾਤ ਲਈ ਕੋਈ ਸਬਜ਼ੀ ਨਹੀਂ ਬਣਾਈ? ਇਸ ਗੱਲ 'ਤੇ ਮੀਰਾ ਗੁੱਸੇ ਵਿੱਚ ਬੋਲੀ, ਮੇਰੇ ਤੋਂ ਨਹੀਂ ਬਣਦੀ ਵਾਰ-ਵਾਰ ਇੱਕੋ ਸਬਜ਼ੀ, ਪਸੰਦ ਹੈ ਤਾਂ ਖਾ ਲਵੋ, ਨਹੀਂ ਪਸੰਦ ਤਾਂ ਛੱਡ ਦੇਵੋ। ਪਰ ਹੁਣ ਮੈਂ ਵਾਰ-ਵਾਰ ਹਰ ਸਮੇਂ ਅਲੱਗ-ਅਲੱਗ ਸਬਜ਼ੀਆਂ ਨਹੀਂ ਬਣਾਵਾਂਗੀ, ਮੇਰੇ ਕੋਲੋਂ ਨਹੀਂ ਹੁੰਦਾ ਇੰਨਾ ਕੰਮ। ਇੱਦਾਂ ਕਹਿ ਕੇ ਮੀਰਾ ਆਪਣੇ ਕਮਰੇ ਵਿੱਚ ਜਾ ਕੇ ਸੌ ਗਈ। ਮੀਰਾ ਦਾ ਪਤੀ ਇਹ ਜਵਾਬ ਸੁਣ ਕੇ ਬਹੁਤ ਹੱਕਾ ਬੱਕਾ ਰਹਿ ਗਿਆ, ਪਰ ਫਿਰ ਵੀ ਕਿਸੇ ਨੇ ਵੀ ਉਸ ਨੂੰ ਕੁਝ ਨਾ ਕਿਹਾ। ਸਾਰੇ ਚੁੱਪਚਾਪ ਖਾਣਾ ਖਾ ਕੇ ਆਪਣੇ ਆਪਣੇ ਕਮਰਿਆਂ ਵਿੱਚ ਜਾ ਕੇ ਸੌ ਗਏ। ਉੱਧਰ ਕਮਰੇ ਵਿੱਚ ਪਈ ਹੋਈ ਮੀਰਾ ਸੋਚ ਰਹੀ ਸੀ ਕਿ ਵੱਡੇ ਆਏ ਸਨ ਮੈਨੂੰ ਨੌਕਰਾਣੀ ਬਣਾ ਕੇ ਰੱਖਣ ਵਾਲੇ, ਮੈਂ ਕਿਉਂ ਨੌਕਰਾਣੀ ਬਣਾ ਕੇ ਰਹਾਂ ਇਹਨਾਂ ਦੀ? ਕੱਲ੍ਹ ਸਵੇਰੇ ਵੀ ਮੈਂ ਜਲਦੀ ਉੱਠ ਕੇ ਕਿਸੇ ਲਈ ਕੁਝ ਵੀ ਨਹੀਂ ਬਣਾਵਾਂਗੀ। ਜਿਸ ਨੇ ਜੋ ਖਾਣਾ ਹੈ ਆਪਣੇ ਆਪ ਬਣਾ ਲਵੇਗਾ। ਮੈਂ ਇਹਨਾਂ ਦੇ ਕੰਮ ਕਿਉਂ ਕਰਾਂ? ਸਾਰਾ ਦਿਨ ਮੈਂ ਮਰਦੀ ਰਹਿੰਦੀ ਹਾਂ ਇਹਨਾਂ ਦੇ ਬਦਲੇ, ਪਰ ਮੈਨੂੰ ਕੀ ਮਿਲਦਾ ਹੈ? 2 ਦਿਨ ਦੇ ਵਿੱਚ ਜੇ ਮੈਂ ਸਾਰਿਆਂ ਦੀ ਅਕਲ ਟਿਕਾਣੇ ਨਾ ਲਿਆ ਦਿੱਤੀ ਤਾਂ ਮੇਰਾ ਨਾਮ ਵੀ ਵੀਰਾ ਨਹੀਂ। ਫਿਰ ਦੇਖਣਾ ਸਾਰੇ ਮੇਰੇ ਅੱਗੇ ਪਿੱਛੇ ਘੁੰਮਦੇ ਰਹਿਣਗੇ।
ਅਗਲੀ ਸਵੇਰ ਮੀਰਾ ਦੀ ਅੱਖ ਜਲਦੀ ਹੀ ਖੁੱਲ੍ਹ ਗਈ ਸੀ, ਪਰ ਉਹ ਜਾਣ ਬੁੱਝ ਕੇ ਆਪਣੇ ਕਮਰੇ ਵਿੱਚੋਂ ਬਾਹਰ ਨਾ ਆਈ। ਤਾਂ ਮੀਰਾ ਦੀ ਸੱਸ ਕਮਰੇ ਦੇ ਬਾਹਰ ਦਰਵਾਜ਼ੇ 'ਤੇ ਆਈ ਤੇ ਕਿਹਾ, ਮੀਰਾ ਬੇਟਾ, 9 ਵੱਜ ਗਏ ਨੇ, ਤੂੰ ਅੱਜ ਉੱਠੀ ਕਿਉਂ ਨਹੀਂ? ਤਬੀਅਤ ਤਾਂ ਠੀਕ ਹੈ ਨਾ ਤੇਰੀ? ਬੇਟਾ, ਅੱਜ ਤੇਰੀ ਨਨਾਣ ਆ ਰਹੀ ਹੈ, ਇਸ ਲਈ ਜਲਦੀ ਉੱਠ ਜਾਓ। ਅੱਜ ਖਾਣੇ ਵਿੱਚ ਕੁਝ ਸਪੈਸ਼ਲ ਬਣਾ ਲੈਣਾ। ਮੈਂ ਤਾਂ ਕਹਿੰਦੀ ਹਾਂ ਕਿ ਮਟਰ ਪਨੀਰ ਦੀ ਸਬਜ਼ੀ ਬਣਾ ਲਈਏ, ਉਹ ਉਸ ਨੂੰ ਬਹੁਤ ਪਸੰਦ ਹੈ। ਇਹ ਠੀਕ ਰਹੇਗਾ ਨਾ ਬੇਟਾ? ਬੇਟਾ, ਜਲਦੀ ਤਿਆਰ ਹੋ ਕੇ ਬਾਹਰ ਆ ਜਾਓ, ਉਦੋਂ ਤੱਕ ਮੈਂ ਖੀਰ ਬਣਾਉਂਦੀ ਹਾਂ। ਬਸ ਇੰਨਾ ਸੁਣਨ ਦੀ ਹੀ ਦੇਰ ਸੀ ਕਿ ਮੀਰਾ ਗੁੱਸੇ ਵਿੱਚ ਤਿਲਮਿਲਾ ਉੱਠੀ ਤੇ ਬਾਹਰ ਆ ਕੇ ਕਹਿਣ ਲੱਗੀ, ਬਸ ਮੈਂ ਤਾਂ ਤੁਹਾਡੀ ਮੁਫਤ ਦੀ ਨੌਕਰਾਣੀ ਬਣ ਕੇ ਰਹਿ ਗਈ ਹਾਂ, ਜੋ ਸਾਰਾ ਦਿਨ ਤੁਹਾਡੇ ਬਸ ਕੰਮ ਕਰਦੀ ਰਵਾਂ ਤੇ ਤੁਹਾਡੀ ਸੇਵਾ ਕਰਦੀ ਰਵਾਂ, ਖਾਣਾ ਬਣਾਵਾਂ ਤੇ ਤੁਹਾਡੇ ਆਉਣ ਵਾਲੇ ਮਹਿਮਾਨਾਂ ਦੀ ਆਓ ਭਗਤ ਕਰਦੀ ਰਹਾਂ। ਬਹੁਤ ਹੋ ਗਿਆ, ਹੁਣ ਮੈਂ ਇਹ ਸਭ ਨਹੀਂ ਕਰਾਂਗੀ। ਹੁਣ ਮੇਰੇ ਤੋਂ ਜ਼ਿਆਦਾ ਉਮੀਦਾਂ ਲਾਉਣ ਦੀ ਜ਼ਰੂਰਤ ਨਹੀਂ ਹੈ ਤੁਹਾਨੂੰ। ਮੀਰਾ ਕਹਿੰਦੇ ਹੋਏ ਜਿਵੇਂ ਹੀ ਬਾਥਰੂਮ ਵੱਲ ਨੂੰ ਜਾਣ ਲੱਗੀ ਤਾਂ ਅਚਾਨਕ ਉਸ ਦਾ ਪੈਰ ਫਿਸਲ ਗਿਆ ਅਤੇ ਉਹ ਥੱਲੇ ਡਿੱਗ ਪਈ। ਉਸ ਦਾ ਸਿਰ ਦਰਵਾਜ਼ੇ ਦੀ ਚੁਗਾਠ ਵਿੱਚ ਜਾ ਕੇ ਵੱਜਿਆ ਤੇ ਉਸ ਦੀ ਇੱਕ ਲੱਤ ਵਿੱਚ ਬਹੁਤ ਜ਼ਿਆਦਾ ਦਰਦ ਹੋਣ ਲੱਗੀ ਤੇ ਮੱਥੇ ਵਿੱਚੋਂ ਵੀ ਖੂਨ ਵਹਿਣ ਲੱਗ ਪਿਆ। ਮੀਰਾ ਦੀ ਸੱਸ ਇਹ ਸਭ ਦੇਖ ਕੇ ਘਬਰਾ ਗਈ। ਉਹ ਸਾਰਿਆਂ ਨੂੰ ਆਵਾਜ਼ਾਂ ਦੇਣ ਲੱਗੀ। ਫਿਰ ਮੀਰਾ ਦਾ ਸਹੁਰਾ ਵੀ ਜਲਦੀ-ਜਲਦੀ ਆਇਆ ਤੇ ਫਿਰ ਉਹਨਾਂ ਦੋਹਾਂ ਨੇ ਸਹਾਰਾ ਦਿੰਦੇ ਹੋਏ ਮੀਰਾ ਨੂੰ ਬੈੱਡ 'ਤੇ ਲਿਟਾ ਦਿੱਤਾ। ਐਤਵਾਰ ਦਾ ਦਿਨ ਸੀ, ਇਸ ਕਰਕੇ ਮੀਰਾ ਦਾ ਪਤੀ ਵੀ ਘਰ ਹੀ ਸੀ। ਜਦੋਂ ਮੀਰਾ ਦੇ ਪਤੀ ਨੇ ਬਾਹਰ ਆ ਕੇ ਦੇਖਿਆ ਤਾਂ ਮੀਰਾ ਬੈੱਡ 'ਤੇ ਲੇਟੀ ਹੋਈ ਸੀ। ਇਹ ਦੇਖ ਕੇ ਉਹ ਘਬਰਾ ਗਿਆ ਤੇ ਪੁੱਛਣ ਲੱਗਿਆ, ਮਾਂ, ਮੀਰਾ ਨੂੰ ਕੀ ਹੋਇਆ ਹੈ? ਠੀਕ ਤਾਂ ਹੈ ਨਾ? ਮੀਰਾ ਦੇ ਸਹੁਰੇ ਨੇ ਕਿਹਾ, ਕੁਝ ਨਹੀਂ ਬੇਟਾ, ਬਸ ਤੂੰ ਜਲਦੀ ਕਰ ਤੇ ਗੱਡੀ ਬਾਹਰ ਕੱਢ। ਮੀਰਾ ਦੇ ਪਤੀ ਤੇ ਜਲਦੀ-ਜਲਦੀ ਗੱਡੀ ਬਾਹਰ ਕੱਢੀ ਤੇ ਦਰਦ ਨਾਲ ਕੁਰਲਾ ਰਹੀ ਮੀਰਾ ਨੂੰ ਉਸ ਦੇ ਪਤੀ ਨੇ ਗੱਡੀ ਦੀ ਪਿਛਲੀ ਸੀਟ 'ਤੇ ਲਿਟਾ ਦਿੱਤਾ ਤੇ ਮੀਰਾ ਦੇ ਸੱਸ ਸਹੁਰੇ ਵੀ ਦੋਨੇ ਨਾਲ ਹੀ ਗੱਡੀ ਵਿੱਚ ਬੈਠ ਗਏ। ਫਿਰ ਹਸਪਤਾਲ ਵਿੱਚ ਪਹੁੰਚੇ ਤਾਂ ਪਤਾ ਲੱਗਿਆ ਕਿ ਮੀਰਾ ਦੇ ਪੈਰ ਵਿੱਚ ਫ੍ਰੈਕਚਰ ਹੋਇਆ ਹੈ। ਆਪਣੀ ਹਾਲਤ ਨੂੰ ਦੇਖ ਕੇ ਮੀਰਾ ਬਸ ਰੋਈ ਜਾ ਰਹੀ ਸੀ। ਫਿਰ ਮੀਰਾ ਦੀ ਸੱਸ ਉਸ ਕੋਲ ਆਈ ਤੇ ਮੀਰਾ ਨੂੰ ਹੌਸਲਾ ਦਿੰਦੇ ਹੋਏ ਕਹਿਣ ਲੱਗੀ, ਬੇਟਾ, ਪਰੇਸ਼ਾਨ ਨਾ ਹੋ, ਸਭ ਕੁਝ ਠੀਕ ਹੋ ਜਾਵੇਗਾ।
ਅਸੀਂ ਤੇਰੇ ਨਾਲ ਹਾਂ, ਤੂੰ ਫਿਕਰ ਨਾ ਕਰ, ਸਭ ਕੁਝ ਹੌਲੀ ਹੌਲੀ ਸਹੀ ਹੋ ਜਾਵੇਗਾ। ਤੂੰ ਇੰਨੀ ਪਰੇਸ਼ਾਨ ਨਾ ਹੋ, ਇਹ ਤਾਂ ਸੱਟ ਕੁਝ ਵੀ ਨਹੀਂ ਹੈ। ਹੌਲੀ ਹੌਲੀ ਤੂੰ ਰੈਸਟ ਕਰੇਂਗੀ ਤਾਂ ਸਾਰੇ ਜ਼ਖਮ ਭਰ ਜਾਣਗੇ, ਜਲਦੀ ਹੀ ਠੀਕ ਹੋ ਜਾਵੇਗਾ ਇਹ ਤੇਰਾ ਫ੍ਰੈਕਚਰ। ਡਾਕਟਰਾਂ ਨੇ ਕਿਹਾ ਹੈ ਛੋਟਾ ਜਿਹਾ ਫ੍ਰੈਕਚਰ ਹੈ, ਬਸ ਥੋੜ੍ਹੀ ਰੈਸਟ ਦੀ ਜ਼ਰੂਰਤ ਹੈ, ਫਿਰ ਠੀਕ ਹੋ ਜਾਵੇਂਗੀ। ਫਿਰ ਡਾਕਟਰਾਂ ਨੇ ਮੀਰਾ ਦੇ ਪੈਰ 'ਤੇ ਪਲਾਸਟਰ ਲਗਾ ਕੇ ਉਸ ਨੂੰ ਹਸਪਤਾਲ ਤੋਂ ਛੁੱਟੀ ਦਿੱਤੀ। ਜਦੋਂ ਤੱਕ ਮੀਰਾ ਨੂੰ ਘਰ ਲੈ ਕੇ ਆਏ ਤਾਂ ਸਾਰੇ ਘਰ ਦੇ ਉਦੋਂ ਤੱਕ ਉਸ ਦੀ ਨਨਾਣ ਵੀ ਆ ਚੁੱਕੀ ਸੀ। ਨਨਾਣ ਜਿਸ ਦਾ ਨਾਮ ਸੀਗਾ ਸੁਮਨ। ਉਸ ਦੇ ਘਰ ਵਿੱਚ ਪਹੁੰਚਣ ਤੋਂ ਪਹਿਲਾਂ ਹੀ ਮੀਰਾ ਦੀ ਨਨਾਣ ਸੁਮਨ ਨੇ ਸਾਰਾ ਘਰ ਦਾ ਕੰਮ ਕਰ ਦਿੱਤਾ ਸੀ, ਘਰ ਦੀ ਸਾਫ਼ ਸਫਾਈ ਕਰ ਦਿੱਤੀ ਸੀ। ਮੀਰਾ ਦਾ ਕਮਰਾ ਵੀ ਉਸਨੇ ਚੰਗੀ ਤਰ੍ਹਾਂ ਸਾਫ਼ ਕਰ ਦਿੱਤਾ ਸੀ ਤਾਂ ਜੋ ਉਸਦੀ ਭਾਬੀ ਨੂੰ ਕੋਈ ਤਕਲੀਫ ਨਾ ਹੋਵੇ ਆ ਕੇ। ਜਦੋਂ ਮੀਰਾ ਘਰ ਪਹੁੰਚੀ ਤਾਂ ਉਹ ਵੀਲ ਚੇਅਰ ਦੇ ਉੱਪਰ ਸੀ। ਮੀਰਾ ਦੇ ਪਤੀ ਤੇ ਉਸਦੀ ਸੱਸ ਨੇ ਉਸ ਨੂੰ ਸਹਾਰਾ ਦਿੰਦੇ ਹੋਏ ਬੈੱਡ ਦੇ ਉੱਪਰ ਲਿਟਾ ਦਿੱਤਾ। ਘਰ ਪਹੁੰਚ ਕੇ ਮੀਰਾ ਨੇ ਦੇਖਿਆ ਕਿ ਉਸਦੀ ਨਨਾਣ ਨੇ ਤਾਂ ਸਾਰੇ ਘਰ ਦੀ ਚੰਗੀ ਤਰ੍ਹਾਂ ਸਫਾਈ ਕੀਤੀ ਹੈ ਤੇ ਘਰ ਵਿੱਚ ਬਿਲਕੁਲ ਵੀ ਖਿਲਾਰਾ ਨਹੀਂ ਹੈ। ਹਰ ਇੱਕ ਚੀਜ਼ ਨੂੰ ਸਾਫ਼ ਸੁਥਰੇ ਤੇ ਸਹੀ ਢੰਗ ਨਾਲ ਰੱਖ ਦਿੱਤਾ ਹੈ ਤੇ ਉਸਦੀ ਸੱਸ ਮੀਰਾ ਦਾ ਵੀ ਕਿੰਨਾ ਚੰਗੀ ਤਰ੍ਹਾਂ ਖਿਆਲ ਰੱਖ ਰਹੀ ਹੈ, ਉਸਨੂੰ ਪ੍ਰੋਪਰ ਕੇਅਰ ਦੇ ਰਹੀ ਹੈ। ਤਾਂ ਉੱਥੇ ਹੀ ਦੂਜੇ ਪਾਸੇ ਉਸਦਾ ਪਤੀ ਮੀਰਾ ਦੇ ਖਾਣ ਲਈ ਫਲ ਕੱਟ ਕੇ ਲੈ ਕੇ ਆ ਰਿਹਾ ਸੀ, ਕਿਉਂਕਿ ਡਾਕਟਰਾਂ ਨੇ ਕਿਹਾ ਸੀ ਇਸ ਦੀ ਜਿੰਨੀ ਕੇਅਰ ਹੋਏਗੀ ਉਹ ਜਲਦੀ ਠੀਕ ਹੋ ਜਾਏਗੀ। ਹਾਲ ਚਾਲ ਪੁੱਛਣ ਤੋਂ ਬਾਅਦ ਸੁਮਨ ਨੇ ਕਿਹਾ, ਮੰਮੀ, ਖਾਣੇ ਵਿੱਚ ਕੀ ਬਣਾਉਣਾ ਹੈ, ਮੈਂ ਬਣਾ ਲਵਾਂਗੀ। ਤਾਂ ਮੀਰਾ ਦੀ ਸੱਸ ਨੇ ਕਿਹਾ, ਬੇਟਾ ਸੁਮਨ, ਤੂੰ ਹੁਣੇ ਤਾਂ ਆਈ ਹੈ, ਬੈਠ ਜਾ, ਥੋੜ੍ਹੀ ਦੇਰ ਰੈਸਟ ਕਰ ਲੈ, ਸਵੇਰ ਦਾ ਸਾਰਾ ਕੰਮ ਕਰ ਰਹੀ ਹੈ, ਮੈਂ ਆਪੇ ਬਣਾ ਲਵਾਂਗੀ। ਨਹੀਂ ਨਹੀਂ ਮੰਮੀ, ਤੁਸੀਂ ਬਸ ਭਾਬੀ ਦਾ ਧਿਆਨ ਰੱਖੋ, ਮੈਂ ਖੁਦ ਘਰ ਦਾ ਕੰਮ ਕਰ ਲਵਾਂਗੀ। ਭਾਬੀ ਨੂੰ ਕੋਈ ਵੀ ਪਰੇਸ਼ਾਨੀ ਨਾ ਹੋਵੇ ਅਤੇ ਘਰ ਦੇ ਕੰਮ ਦੀ ਤੁਸੀਂ ਚਿੰਤਾ ਨਾ ਕਰੋ, ਉਹ ਸਭ ਕੁਛ ਮੈਂ ਦੇਖ ਲਵਾਂਗੀ, ਬਸ ਤੁਸੀਂ ਭਾਬੀ ਦੀ ਕੇਅਰ ਕਰੋ। ਇਹ ਕਹਿ ਕੇ ਸੁਮਨ ਖਾਣਾ ਬਣਾਉਣ ਲਈ ਰਸੋਈ ਵਿੱਚ ਚਲੀ ਗਈ। ਆਪਣੇ ਸਾਰੇ ਪਰਿਵਾਰ ਦਾ ਇੰਨਾ ਜ਼ਿਆਦਾ ਪਿਆਰ ਦੇਖ ਕੇ ਮੀਰਾ ਦਾ ਮਨ ਵਿੱਚ ਸ਼ਰਮਿੰਦਗੀ ਮਹਿਸੂਸ ਹੋਈ। ਉਸ ਨੂੰ ਆਪਣੀ ਕੀਤੀ ਹੋਈ ਗਲਤੀ ਦਾ ਅਹਿਸਾਸ ਹੋ ਰਿਹਾ ਸੀ ਕਿ ਉਹ ਆਪਣੀ ਸਹੇਲੀ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਪਰਿਵਾਰ ਨਾਲ ਦੁਰਵਿਵਹਾਰ ਕਰਨ ਲੱਗੀ। ਅੱਜ ਚਾਹੇ ਉਸ ਨੂੰ ਸਰੀਰਕ ਪਰੇਸ਼ਾਨੀ ਹੋ ਰਹੀ ਸੀ, ਪਰ ਉਸਦੇ ਮਨ ਨੂੰ ਸੰਤੁਸ਼ਟੀ ਸੀ, ਕਿਉਂਕਿ ਉਸ ਨੂੰ ਸਮਝ ਆ ਗਿਆ ਸੀ ਕਿ ਉਸ ਦੀ ਇਸ ਘਰ ਵਿੱਚ ਕੀ ਅਹਿਮੀਅਤ ਹੈ।
ਉਹ ਇੱਕ ਨੌਕਰਾਣੀ ਨਹੀਂ, ਬਲਕਿ ਸੱਚਮੁੱਚ ਹੀ ਉਹਨਾਂ ਦੀ ਗ੍ਰਹਿ ਲਕਸ਼ਮੀ ਹੈ, ਜਿਸ ਉੱਤੇ ਉਸਦੇ ਸਹੁਰਾ ਪਰਿਵਾਰ ਵਾਲੇ ਹੁਕਮ ਨਹੀਂ ਬਲਕਿ ਆਪਣਾਪਨ ਜਤਾਉਂਦੇ ਹਨ। ਉਸ ਉੱਪਰ ਇੰਨਾ ਵਿਸ਼ਵਾਸ ਕਰਦੇ ਹਨ ਕਿ ਸਾਰੇ ਘਰ ਦੀ ਵਾਗਡੋਰ ਉਸਨੂੰ ਦੇ ਕੇ ਰੱਖੀ ਹੋਈ ਹੈ। ਅੱਜ ਉਸਨੇ ਤੈਅ ਕਰ ਲਿਆ ਸੀ ਕਿ ਅੱਜ ਤੋਂ ਬਾਅਦ ਉਹ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਆਪਣੇ ਸਵਰਗ ਵਰਗੇ ਘਰ ਨੂੰ ਤੋੜਨ ਦੀ ਕੋਸ਼ਿਸ਼ ਨਹੀਂ ਕਰੇਗੀ। ਇਹ ਸਭ ਕੁਝ ਸੋਚਦੇ ਹੋਏ ਮੀਰਾ ਦੀ ਨਜ਼ਰ ਆਪਣੇ ਪਤੀ 'ਤੇ ਗਈ, ਜੋ ਉਸਦੇ ਲਈ ਖਾਣੇ ਦੀ ਥਾਲੀ ਲੈ ਕੇ ਆ ਰਿਹਾ ਸੀ। ਇਹ ਸਭ ਕੁਝ ਦੇਖ ਕੇ ਮੀਰਾ ਬਹੁਤ ਖੁਸ਼ ਹੋਈ। ਉਸ ਨੂੰ ਲੱਗਿਆ ਕਿ ਉਸ ਦੀ ਕਿਸਮਤ ਬਹੁਤ ਚੰਗੀ ਹੈ ਕਿ ਉਸ ਨੂੰ ਸਾਰੇ ਪਰਿਵਾਰ ਦੇ ਮੈਂਬਰ ਕਿੰਨਾ ਜ਼ਿਆਦਾ ਪਿਆਰ ਕਰਦੇ ਹਨ। ਖਾਣਾ ਵਗੈਰਾ ਖਾ ਕੇ ਸਾਰੇ ਪਰਿਵਾਰ ਵਾਲੇ ਮੀਰਾ ਕੋਲ ਆ ਕੇ ਬੈਠ ਗਏ ਅਤੇ ਗੱਪਾਂ ਸ਼ੱਪਾਂ ਮਾਰਨ ਲੱਗੇ ਤਾਂ ਜੋ ਮੀਰਾ ਦਾ ਮਨ ਖੁਸ਼ ਰਹੇ। ਫਿਰ ਮੀਰਾ ਨੂੰ ਹੱਸਦੇ ਹੋਏ ਦੇਖ ਕੇ ਮੀਰਾ ਦੀ ਸੱਸ ਨੇ ਕਿਹਾ, ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਮੇਰੀ ਨੂੰਹ ਹੁਣ ਬਿਲਕੁਲ ਠੀਕ ਹੈ। ਤੈਨੂੰ ਹੱਸਦਾ ਮੁਸਕਰਾਉਂਦਿਆਂ ਦੇਖ ਕੇ ਹੁਣ ਜਾ ਕੇ ਮੇਰੇ ਮਨ ਨੂੰ ਸ਼ਾਂਤੀ ਮਿਲੀ ਹੈ। ਤਾਂ ਕੋਲ ਹੀ ਬੈਠੀ ਮੀਰਾ ਦੀ ਨਨਾਣ ਸੁਮਨ ਨੇ ਕਿਹਾ, ਮਾਂ, ਮੈਂ ਸਾਰਿਆਂ ਦੇ ਲਈ ਇੱਕ ਚਾਹ ਬਣਾ ਕੇ ਲੈ ਕੇ ਆਉਂਦੀ ਹਾਂ। ਚਾਹ ਦਾ ਨਾਮ ਸੁਣਦੇ ਹੀ ਮੀਰਾ ਦਾ ਸਹੁਰਾ ਬੱਚਿਆਂ ਦੀ ਤਰ੍ਹਾਂ ਖੁਸ਼ ਹੋਇਆ ਅਤੇ ਬੋਲਿਆ, ਬੇਟਾ, ਇਹ ਤੂੰ ਬਿਲਕੁਲ ਸਹੀ ਕਿਹਾ, ਕਿਉਂਕਿ ਬੇਟਾ ਮੇਰਾ ਬਹੁਤ ਮਨ ਸੀ ਕਿ ਮੈਂ ਚਾਹ ਪੀਵਾਂ। ਤਾਂ ਉਦੋਂ ਹੀ ਮੀਰਾ ਹੱਸਦੀ ਹੋਈ ਬੋਲੀ ਕਿ ਵੇਸਣ ਦੇ ਲੱਡੂਆਂ ਵਾਲਾ ਡੱਬਾ ਵੀ ਰਸੋਈ ਦੀ ਸੈਲਫ 'ਤੇ ਹੀ ਪਿਆ ਹੈ, ਪਿਤਾ ਜੀ ਉਹ ਖਾਣਾ ਤਾਂ ਬਿਲਕੁਲ ਨਹੀਂ ਭੁੱਲਣਗੇ। ਫਿਰ ਮੀਰਾ ਦੀ ਸੱਸ ਹੱਸਦੀ ਹੋਈ ਬੋਲੀ, ਬਹੂ, ਤੇਰੇ ਪਿਤਾ ਜੀ ਨੂੰ ਤਾਂ ਹਮੇਸ਼ਾ ਬਸ ਖਾਣ ਦੀ ਹੀ ਪਈ ਰਹਿੰਦੀ ਹੈ। ਇਹ ਗੱਲ 'ਤੇ ਸਾਰੇ ਜਾਣੇ ਜ਼ੋਰ-ਜ਼ੋਰ ਦੀ ਹੱਸਣ ਲੱਗ ਪਏ। ਥੋੜ੍ਹੀ ਹੀ ਦੇਰ ਬਾਅਦ ਮੀਰਾ ਦੀ ਸਹੇਲੀ ਰੂਬੀ ਦਾ ਫੋਨ ਆਇਆ ਤਾਂ ਮੀਰਾ ਨੇ ਉਠਾਇਆ ਅਤੇ ਕਿਹਾ, ਹਾਂ ਰੂਬੀ, ਦੱਸੋ ਕਿਵੇਂ ਯਾਦ ਕੀਤਾ? ਤਾਂ ਰੂਬੀ ਨੇ ਉਦਾਸ ਹੁੰਦੇ ਹੋਏ ਬੋਲੀ, ਮੀਰਾ ਯਾਰ, 2 ਦਿਨ ਹੋ ਗਏ ਬੁਖਾਰ ਵਿੱਚ ਪਈ ਹਾਂ, ਪੂਰਾ ਸਰੀਰ ਟੁੱਟ ਰਿਹਾ ਹੈ, ਮੇਰੇ ਕੋਲ ਤਾਂ ਕੁਝ ਵੀ ਨਹੀਂ ਹੋ ਰਿਹਾ, ਹੱਡ ਪੈਰ ਇੰਨੇ ਜ਼ਿਆਦਾ ਦੁਖ ਰਹੇ ਹਨ, ਉੱਠਿਆ ਵੀ ਬਿਲਕੁਲ ਨਹੀਂ ਜਾ ਰਿਹਾ, ਸਰੀਰ ਵਿੱਚ ਇੰਝ ਲੱਗਦਾ ਹੈ ਜਿਵੇਂ ਜਾਨ ਹੀ ਨਹੀਂ ਹੁੰਦੀ, ਘਰ ਵਿੱਚ ਕੋਈ ਵੀ ਨਹੀਂ ਹੈ ਜੋ ਮੇਰਾ ਖਿਆਲ ਰੱਖ ਸਕੇ। ਤੂੰ ਦੱਸ, ਤੇਰੇ ਘਰ ਵਿੱਚ ਸਭ ਕਿੱਦਾਂ ਚੱਲ ਰਿਹਾ ਹੈ? ਤੂੰ ਆਪਣੇ ਸਹੁਰਿਆਂ ਦੀ ਅਕਲ ਟਿਕਾਣੇ ਲਿਆਈ ਜਾਂ ਨਹੀਂ? ਉਸ ਦੀ ਗੱਲ ਸੁਣ ਕੇ ਮੀਰਾ ਨੂੰ ਗੁੱਸਾ ਤਾਂ ਬਹੁਤ ਆਇਆ, ਪਰ ਫਿਰ ਵੀ ਉਸਨੇ ਆਪਣੇ ਆਪ 'ਤੇ ਕਾਬੂ ਰੱਖਦੇ ਹੋਏ ਬੋਲੀ, ਹਾਂ ਯਾਰ ਰੂਬੀ, ਮੈਂ ਤਾਂ ਬਿਲਕੁਲ ਠੀਕ ਹਾਂ।
ਇੱਥੇ ਬਹੁਤ ਖੁਸ਼ ਹਨ। ਵੈਸੇ ਇੱਕ ਗੱਲ ਦੱਸਾਂ, ਮੇਰੇ ਪੈਰ 'ਤੇ ਵੀ ਸੱਟ ਲੱਗ ਗਈ ਹੈ। ਮੇਰੇ ਪੈਰ ਦੀ ਹੱਡੀ ਵਿੱਚ ਫਰੈਕਚਰ ਆਇਆ ਹੈ। ਪਰ ਉਹ ਕੀ ਹੈ ਨਾ ਕਿ ਮੇਰੇ ਨਾਲ ਮੇਰਾ ਹੁਣ ਪੂਰਾ ਪਰਿਵਾਰ ਹੈ ਜੋ ਮੇਰਾ ਧਿਆਨ ਰੱਖ ਰਿਹਾ ਹੈ। ਮੈਂ ਤੇਰੀ ਤਰ੍ਹਾਂ ਇਕੱਲੀ ਨਹੀਂ ਹਾਂ ਅਤੇ ਮੇਰੇ ਸਾਰੇ ਹੀ ਪਰਿਵਾਰ ਵਾਲੇ ਮੇਰਾ ਬਹੁਤ ਖਿਆਲ ਰੱਖ ਰਹੇ ਹਨ ਅਤੇ ਹੁਣ ਮੈਂ ਸੋਚ ਲਿਆ ਹੈ ਕਿ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਮੈਂ ਆਪਣਾ ਘਰ ਨਹੀਂ ਤੋੜਾਂਗੀ। ਚਲੋ ਠੀਕ ਆ, ਹੁਣ ਮੈਂ ਫੋਨ ਰੱਖਦੀ ਹਾਂ। ਮੇਰੀ ਪਿਆਰੀ ਜਿਹੀ ਨਨਾਣ ਰਾਣੀ ਮੇਰੇ ਲਈ ਚਾਹ ਲੈ ਕੇ ਆਈ ਹੈ ਅਤੇ ਹਾਂ, ਤੁਸੀਂ ਜੇਕਰ ਤੁਹਾਨੂੰ ਕੋਈ ਮਦਦ ਦੀ ਲੋੜ ਹੋਵੇ ਤਾਂ ਜ਼ਰੂਰ ਦੱਸਣਾ। ਉਹ ਕੀ ਹੈ ਨਾ ਕਿ ਮੇਰੇ ਸਾਰਾ ਪਰਿਵਾਰ ਬਹੁਤ ਹੀ ਚੰਗੇ ਹਨ, ਤੇਰੀ ਜ਼ਰੂਰ ਮਦਦ ਕਰਨਗੇ, ਪਿੱਛੇ ਨਹੀਂ ਹਟਣਗੇ। ਇੰਨਾ ਕਹਿ ਕੇ ਮੀਰਾ ਨੇ ਫੋਨ ਕੱਟ ਦਿੱਤਾ ਤਾਂ ਉਦੋਂ ਹੀ ਮੀਰਾ ਦੀ ਸੱਸ ਨੇ ਕਿਹਾ, ਬੇਟਾ ਕੀ ਹੋਇਆ, ਕਿਸ ਨਾਲ ਗੱਲ ਕਰ ਰਹੀ ਸੀ? ਮੰਮੀ ਜੀ, ਮੈਂ ਉਸ ਨਾਲ ਗੱਲ ਕਰ ਰਹੀ ਸੀ ਜਿਸ ਦੇ ਕਾਰਨ ਮੈਂ ਤੁਹਾਡਾ ਸਾਰਿਆਂ ਦਾ ਇੰਨਾ ਜ਼ਿਆਦਾ ਅਪਮਾਨ ਕੀਤਾ ਸੀ। ਇਹ ਤੂੰ ਕੀ ਕਹਿ ਰਹੀ ਹੈ ਬੇਟਾ, ਮੈਂ ਕੁਝ ਸਮਝੀ ਨਹੀਂ। ਮੀਰਾ ਦੀ ਸੱਸ ਨੇ ਪੁੱਛਿਆ ਤਾਂ ਮੀਰਾ ਨੇ ਕਿਹਾ, ਮੰਮੀ, ਦਰਅਸਲ ਉਸ ਦਿਨ ਮੇਰੀ ਸਹੇਲੀ ਰੂਬੀ ਆਪਣੇ ਘਰ ਆਈ ਸੀ ਨਾ, ਤਾਂ ਉਸਨੇ ਮੈਨੂੰ ਤੁਹਾਡੇ ਖਿਲਾਫ ਭੜਕਾ ਦਿੱਤਾ ਸੀ ਕਿ ਤੇਰਾ ਸਹੁਰਾ ਪਰਿਵਾਰ ਤੈਨੂੰ ਸਿਰਫ ਇੱਕ ਨੌਕਰਾਣੀ ਸਮਝਦੇ ਹਨ, ਉਸ ਤੋਂ ਵੱਧ ਕੇ ਹੋਰ ਕੁਝ ਨਹੀਂ। ਮੈਂ ਵੀ ਉਸ ਦੀਆਂ ਗੱਲਾਂ ਵਿੱਚ ਆ ਗਈ ਅਤੇ ਤੁਹਾਡਾ ਅਪਮਾਨ ਕਰਨ ਲੱਗੀ, ਤੁਹਾਡੇ ਨਾਲ ਬਹੁਤ ਗਲਤ ਵਿਵਹਾਰ ਕੀਤਾ। ਉਸ ਲਈ ਮੈਨੂੰ ਮਾਫ਼ ਕਰ ਦਿਓ ਮੰਮੀ ਜੀ। ਇਹ ਕਹਿੰਦੇ ਹੋਏ ਮੀਰਾ ਨੇ ਰੋਣਾ ਸ਼ੁਰੂ ਕਰ ਦਿੱਤਾ ਤਾਂ ਮੀਰਾ ਦੀ ਸੱਸ ਕਹਿਣ ਲੱਗੀ, ਕਮਲੀ ਨਾ ਹੋਵੇ ਤਾਂ, ਅਸੀਂ ਤਾਂ ਤੇਰੇ ਕਿਸੇ ਵੀ ਗੱਲ ਦਾ ਕਦੇ ਬੁਰਾ ਹੀ ਨਹੀਂ ਮੰਨਿਆ, ਤੂੰ ਇੰਨਾ ਪਰੇਸ਼ਾਨ ਕਿਉਂ ਹੋ ਰਹੀ ਹੈ? ਇਹ ਕਹਿ ਕੇ ਉਸਦੀ ਸੱਸ ਨੇ ਉਹ ਮੀਰਾ ਨੂੰ ਗਲੇ ਲਾ ਲਿਆ। ਅੱਜ ਮੀਰਾ ਪਰਿਵਾਰ ਵਾਲੇ ਇਕੱਠੇ ਮਿਲ ਕੇ ਬੈਠ ਕੇ ਚਾਹ ਪੀ ਰਹੇ ਹਨ ਅਤੇ ਮੀਰਾ ਦੇ ਮਨ ਵਿੱਚ ਆਪਣੇ ਭਾਗਾਂ 'ਤੇ ਗਰਵ ਮਹਿਸੂਸ ਕਰ ਰਹੀ ਸੀ ਕਿ ਉਸਨੂੰ ਕਿੰਨਾ ਚੰਗਾ ਪਰਿਵਾਰ ਮਿਲਿਆ ਹੈ, ਜਿੱਥੇ ਨੂੰਹ ਨੂੰ ਬੇਟੀ ਨਾਲੋਂ ਵੀ ਵੱਧ ਜ਼ਿਆਦਾ ਪਿਆਰ ਦਿੱਤਾ ਜਾਂਦਾ ਹੈ। ਸੋ ਦੋਸਤੋ, ਇਹ ਕਹਾਣੀ ਸਾਨੂੰ ਇਹ ਸਿੱਖਿਆ ਦਿੰਦੀ ਹੈ ਕਿ ਸਾਨੂੰ ਕਦੇ ਵੀ ਕਿਸੇ ਦੇ ਬਹਿਕਾਵੇ ਵਿੱਚ ਆ ਕੇ ਆਪਣਾ ਘਰ ਕਦੇ ਨਹੀਂ ਤੋੜਨਾ ਚਾਹੀਦਾ। ਕਿਸੇ ਦੇ ਬਹਿਕਾਵੇ ਵਿੱਚ ਆਉਣ ਨਾਲ ਘਰਾਂ ਦੇ ਘਰ ਪੂਰੇ ਬਰਬਾਦ ਹੋ ਜਾਂਦੇ ਹਨ, ਜੋ ਘਰ ਚੰਗੇ ਵੀ ਚੱਲਦੇ ਹਨ। ਸਾਨੂੰ ਕਿਸੇ ਦੀਆਂ ਗੱਲਾਂ ਨੂੰ ਇੰਨਾ ਜ਼ਿਆਦਾ ਸੀਰੀਅਸ ਨਹੀਂ ਲੈਣਾ ਚਾਹੀਦਾ। ਜੇ ਉਹ ਕੋਈ ਗੱਲ ਸਾਨੂੰ ਗਲਤ ਸਮਝਾ ਰਿਹਾ ਹੈ ਤਾਂ ਸਾਨੂੰ ਉਸ ਗੱਲ ਨੂੰ ਉੱਥੇ ਹੀ ਟੋਕ ਦੇਣਾ ਚਾਹੀਦਾ ਹੈ ਅਤੇ ਅਗਾਂਹ ਤੋਂ ਉਸ ਬੰਦੇ ਨਾਲ ਗੱਲ ਨਹੀਂ ਕਰਨੀ ਚਾਹੀਦੀ।
ਉਮੀਦ ਕਰਦੇ ਹਾਂ ਕਿ ਤੁਹਾਨੂੰ ਕਹਾਣੀ ਜ਼ਰੂਰ ਪਸੰਦ ਆਈ ਹੋਏਗੀ। ਕਹਾਣੀ ਕਿਵੇਂ ਦੀ ਲੱਗੀ, ਲਾਈਕ, ਕਮੈਂਟ, ਸ਼ੇਅਰ ਕਰਕੇ ਜ਼ਰੂਰ ਦੱਸਿਓ ਤੇ ਜਿਸ ਨੇ ਵੀ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਜਲਦੀ ਤੋਂ ਜਲਦੀ ਜਾ ਕੇ ਸਬਸਕ੍ਰਾਈਬ ਕਰ ਦੇਵੋ ਤਾਂ ਜੋ ਹੋਰ ਕਹਾਣੀਆਂ ਤੁਹਾਡੇ ਤੱਕ ਪਹੁੰਚ ਸਕਣ। ਮਿਲਦੇ ਹਾਂ ਇੱਕ ਹੋਰ ਹੀ ਨਵੀਂ ਇਹੋ ਜਿਹੀ ਕਹਾਣੀ ਦੇ ਵਿੱਚ। ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।